ਨਾਂ ਕਿਰਨਦੀਪ।
ਅੱਛਾ ਜੀ।
2 ਸਾਲ ਹੋ ਗਏ ਲੱਗੇ ਨੂੰ।
ਅੱਛਾ, ਸਿਵਲ ਆਪਣੇ ਸਿਟੀ ਯੂਨੀਵਰਸਿਟੀ ਲੱਗੇ ਸੀਗੇ ਜੀ?
ਹਾਂਜੀ।
ਹੁਣ ਪੰਜਾਬ ਦੇ ਬੱਚਿਆਂ ਨੂੰ ਚੰਗੀ ਤੇ ਮਿਆਰੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਜਾਣ ਦੀ ਲੋੜ ਨਹੀਂ ਪੈ ਰਹੀ, ਸਗੋਂ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਿੱਖਿਆ ਦੇ ਖੇਤਰ 'ਚ ਅਜਿਹਾ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਗਿਆ ਕਿ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਦੇ ਰਹੇ ਨੇ, ਜਿਨ੍ਹਾਂ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ 'ਚ 118 ਸਕੂਲ ਆਫ ਐਮੀਨੈਂਸ ਚਲਾਏ ਜਾ ਰਹੇ ਨੇ, ਜਿਨ੍ਹਾਂ 'ਚ ਆਧੁਨਿਕ ਸਹੂਲਤਾਂ ਦੇ ਨਾਲ-ਨਾਲ ਬੱਚਿਆਂ ਨੂੰ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ।
ਮੈਂ ਹੁਣ ਸਕੂਲ ਆਫ ਐਮੀਨੈਂਸ ਛੇਹਰਟਾ ਮੈਂ ਪੜ੍ਹਤੀ ਹੂੰ। ਪੜ੍ਹਾਈ ਦਾ ਇੱਥੋਂ ਦਾ ਪੱਧਰ ਬਹੁਤ ਵਧੀਆ, ਟੀਚਰ ਬਹੁਤ ਮਿਹਨਤੀ ਹਨ, ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਹਨ। ਇੰਗਲਿਸ਼ ਮੀਡੀਅਮ ਵਿੱਚ ਸਾਰੇ ਸਬਜੈਕਟਸ ਹਨ ਸਾਡੇ। ਸਾਨੂੰ ਸਰਕਾਰ ਨੇ ਜੋ ਬੱਸ ਦੀ ਫੈਸਿਲਿਟੀ ਦਿੱਤੀ, ਉਹਦੇ ਲਈ ਅਸੀਂ ਉਹਨਾਂ ਨੂੰ thank you ਕਹਿੰਦੇ ਹਾਂ।
ਨੀਟ ਔਰ ਜੇਈ ਲਈ ਸਪੈਸ਼ਲ ਕੋਚਿੰਗਸ ਲੈਣ ਜਾਂਦੇ ਆ। ਇਹਨਾਂ ਦੇ ਕੈਂਪਸ ਵੀ ਲੱਗਦੇ ਆ। ਮੈਰੀਟੋਰੀਅਸ ਸਕੂਲ ਦੇ ਵਿੱਚ ਪਿੱਛੇ ਤੇ ਕੈਂਪ ਲੱਗਾ। ਪ੍ਰਾਈਵੇਟ ਇੰਸਟੀਟਿਊਟਸ ਜਿਸ ਤਰ੍ਹਾਂ ਕਿ ਬਾਇਜੂਸ ਵਗੈਰਾ, ਉਹ ਆ ਕੇ ਟੀਚਰਸ ਉੱਥੇ ਉਹਨਾਂ ਨੂੰ ਪੜ੍ਹਾਉਂਦੇ ਆ, ਜਿਹਨਾਂ ਦੀ ਫੀਸ ਅਫੋਰਡ ਕਰਨਾ ਵੈਸੇ ਸਾਡੇ ਬੱਚਿਆਂ ਲਈ ਬਹੁਤ ਮੁਸ਼ਕਿਲ ਹੈ, ਬਟ ਫ੍ਰੀ ਆਫ ਕਾਸਟ ਸਾਡੇ ਬੱਚੇ ਉੱਥੇ ਰੈਜ਼ੀਡੈਂਸ਼ੀਅਲੀ ਰਹਿ ਕੇ ਔਰ ਉੱਥੋਂ ਸਿੱਖ ਕੇ ਆਏ ਆ ਬੱਚੇ।
ਨਾਂ ਕਿਰਨਦੀਪ।
ਅੱਛਾ ਜੀ।
2 ਸਾਲ ਹੋ ਗਏ ਲੱਗੇ ਨੂੰ।
ਅੱਛਾ, ਸਿਵਲ ਆਪਣੇ ਸਿਟੀ ਯੂਨੀਵਰਸਿਟੀ ਲੱਗੇ ਸੀਗੇ ਜੀ?
ਹਾਂਜੀ।
ਇੱਕ ਮਿੰਟ, ਇਹ ਕਿੱਥੇ ਕਿੱਥੇ ਪੜ੍ਹਦੇ ਸੀ ਮਾਤਾ ਜੀ?
ਯੂਨੀਵਰਸਿਟੀ।
ਕਿਹੜੀ ਯੂਨੀਵਰਸਿਟੀ?
ਪਤਾ ਨਹੀਂ ਨਾਂ ਦਾ ਮੈਨੂੰ।
City University.
City.
ਤੇ ਕਿੰਨੀ ਉਮਰ ਸੀਗੀ ਜੀ ਉਹਦੀ?
ਉਮਰ 20 ਸਾਲ।
ਅੱਛਾ, ਕਿਵੇਂ ਕਹਿੰਦੇ ਵੀ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦੇ ਸੀਗੇ?
ਹਾਂ।
ਅੱਛਾ।
ਉਹਨਾਂ ਦੀ ਦਵਾਈ ਦੂਈ ਚੱਲਦੀ ਸੀ ਮਾਤਾ ਜੀ?
ਹਾਂਜੀ।
ਅੱਛਾ ਜੀ, ਅੱਛਾ, ਡੀਐਮਸੀ ਤੋਂ ਸੀ?
ਹਾਂਜੀ, ਦਵਾਈ ਚੱਲਦੀ ਸੀ।
ਅੱਛਾ ਜੀ। ਤੇ ਅੱਜ ਸਵੇਰ ਦੇ ਘਟਨਾ ਹੋਈ ਹੈ ਜੀ ਇਹ?
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਸਾਨੂੰ ਤਾਂ ਸਕੂਲ ਵਾਲਿਆਂ ਦਾ ਫੋਨ ਗਿਆ ਹੈ।
ਅੱਛਾ ਜੀ।
ਤੇ
ਪਹਿਲਾਂ ਕੋਈ ਮਤਲਬ ਕੋਈ ਗੱਲਬਾਤ ਹੋਈ ਹੈ ਇਹੋ ਜਿਹੀ ਜਿਹੜੇ ਉਹਨਾਂ ਦਵਾਈ ਵਗੈਰਾ ਚੱਲਦੀ ਹੋਣੀ ਹੈ ਉਹਨਾਂ ਦੀ?
ਨਹੀਂ, ਇਦਾਂ ਦੀ ਨਹੀਂ ਕੋਈ ਗੱਲ ਹੋਈ ਪਹਿਲਾਂ ਕੀਤੀ ਕਿਸੇ ਨੇ।
ਡਾਕਟਰ ਵੀ ਕਹਿੰਦੇ ਨਾਰਮਲ ਹੋ ਗਈ।
ਅੱਛਾ, ਤੁਹਾਨੂੰ ਲਾਸਟ ਟਾਈਮ ਕਦੋਂ ਪਤਾ ਲੱਗ ਗੱਲ ਹੋਈ?
ਅੱਛਾ ਜੀ।
ਆਖਰੀ ਵਾਰ ਕਦੋਂ ਗੱਲ ਹੋਈ ਉਹਦੇ ਨਾਲ?
ਆਖਰੀ ਵਾਰ ਗੱਲ ਸੋਈ
ਸਵੇਰੇ ਠੀਕ ਸੀਗੀ।
ਹੈਂ?
ਠੀਕ ਸੀ ਸਵੇਰੇ।
ਅੱਛਾ ਜੀ।
ਹਾਂਜੀ, ਬਸ ਤਿਆਰ ਹੋ ਕੇ ਕਾਲਜ ਆ ਗਏ ਸੀ, ਗੱਲ ਕੁਛ ਨਹੀਂ ਕੀਤੀ।
ਉਹਨਾਂ ਦੀ ਟ੍ਰੀਟਮੈਂਟ ਕਦੋਂ ਤੋਂ ਚੱਲ ਰਹੀ ਹੈ ਜੀ ਉਹ?
6 ਮਹੀਨੇ ਹੋ ਗਏ।
6 ਕੁ
6 ਮਹੀਨੇ ਤੋਂ। ਡਾਕਟਰਾਂ ਨੇ ਕੀ ਕਿਹਾ ਸੀਗਾ ਜੀ ਇਸ ਸੰਬੰਧ ਵਿੱਚ, ਕੀ ਚੱਕਰ ਹੈ ਉਹਨਾਂ ਨੂੰ?
ਹੋਰ ਕਹਿੰਦੇ ਡਿਪਰੈਸ਼ਨ ਦਾ ਮਰੀਜ਼ ਹੁਣ ਨਾਰਮਲ ਹੋ ਗਿਆ।
ਕਿਰਨਦੀਪ ਕੌਰ ਆ ਕੁੜੀ, ਚੱਕ ਕੰਨੀਆਂ ਕਲਾਂ ਤੋਂ। ਇਹ ਡਿਪਰੈਸ਼ਨ ਦੇ ਮਰੀਜ਼ ਸੀਗੇ ਤੇ ਇੱਥੇ ਬੀਏ ਸੈਕਿੰਡ ਦੇ ਵਿੱਚ ਪੜ੍ਹਦੇ ਸੀ ਯੂਨੀਵਰਸਿਟੀ।
ਜੀ।
ਤੇ ਕਿਸੇ ਕਾਰਨ ਕਰਕੇ ਅੱਜ ਇਹਨੇ ਖੁਦਕੁਸ਼ੀ ਕੀਤੀ ਹੈ। ਇਹਦੀ ਜਿਹੜੀ ਕਾਰਵਾਈ 174 ਦੀ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਅੱਗੇ ਜੋ ਵੀ ਹੋਊਗਾ ਤਾਂ ਅਗਲੀ ਤੱਥਾਂ ਦੇ ਆਧਾਰ ਤੇ ਕਾਰਵਾਈ ਅਮਲ ਵਿੱਚ ਲਿਆਂਦੀ।
ਇਹ ਕਿੰਨੇ ਵਜੇ ਦੀ ਘਟਨਾ ਹੋਈ ਹੈ ਜੀ ਸਵੇਰ ਦੀ?
ਕਰੀਬ 9:30 ਵਜੇ ਦਾ ਕਰੀਬ 9:30 ਵਜੇ।
ਅੱਛਾ ਜੀ, ਉਸ ਤੋਂ ਬਾਅਦ 'ਚ ਬੱਚੇ ਨੂੰ ਸਿੱਧਾ ਇੱਥੇ ਹਸਪਤਾਲ ਲਿਆਂਦਾ ਗਿਆ ਜੀ?
ਹਾਂ, ਸਿੱਧਾ ਹਸਪਤਾਲ ਸਿਵਲ।
ਜ਼ਖਮੀ ਹਾਲਤ 'ਚ ਸੀਗਾ ਜੀ ਉੱਥੇ ਬੱਚੇ ਡੈਥ ਹੋ ਗਈ ਸੀ?
ਨਹੀਂ, ਜ਼ਖਮੀ ਹਾਲਤ ਸੀ।
ਅੱਛਾ ਜੀ, ਉਸ ਤੋਂ ਬਾਅਦ ਸਿਵਲ ਹਸਪਤਾਲ Jagraon ਪਹੁੰਚਦੇ ਪਹੁੰਚਦੇ ਡੈਥ ਹੋ ਗਈ ਉਹਨਾਂ ਦੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।